ਸਾਰਾ ਕੰਮ ਨਿਬੜ ਗਿਆ ਵਾ। ਬਸ ਮੈਂ ਨਾ ਅੱਜ ਥੱਕ ਗਈ ਹਾਂ ਬਹੁਤ ਜ਼ਿਆਦਾ। ਇਹ ਵੀ ਆਉਣੇ ਵਾਲੇ ਆ ਘਰ, ਇਹ ਵੀ ਆਉਣ ਵਾਲੇ ਆ ਬਸ। ਜੀ ਆ ਗਏ ਹੋ ਤੁਸੀਂ ਅੱਜ ਇੰਨੀ ਜਲਦੀ?
ਹੋਰ ਮਾੜਾ ਜਿਹਾ ਕੰਮ ਛੇਤੀ ਨਿਬੜ ਗਿਆ ਤਾਂ ਕਰਕੇ। ਜਾ ਪਾਣੀ ਲੈ ਆ ਮੇਰੇ ਵਾਸਤੇ।
ਅੱਛਾ। ਹਾਂ, ਚੱਦਰ ਹੀ ਰਹਿ ਗਈ ਬਦਲਣੀ ਤੇ ਖਲਾਰਾ ਇੰਨਾ ਜ਼ਿਆਦਾ ਪਿਆ ਹੋਇਆ ਵਾ, ਪਤਾ ਨਹੀਂ ਕੀ ਬਣਨਾ ਜੀ ਮੇਰਾ। ਜੇ ਇਹਨਾਂ ਨੂੰ ਤਾਂ ਸਫਾਈ ਬਹੁਤ ਜ਼ਿਆਦਾ ਪਸੰਦ ਹੈ। ਲਓ ਜੀ। ਮੈਂ ਕਿਹਾ 5 ਮਿੰਟ ਉੱਠ ਜਾਓਗੇ ਜਰਾ, ਚੱਦਰ ਬਦਲਦਾ ਜੀ। ਕੱਲੀ ਚੱਦਰ ਹੀ ਰਹਿ ਗਈ ਬਦਲਣ ਵਾਲੀ ਬਸ, ਬਾਕੀ ਤਾਂ ਸਾਰਾ ਕੰਮ ਹੋ ਗਿਆ।
ਅੱਛਾ, ਮੈਂ ਤਾਂ ਹੀ ਉਦੋਂ ਦਾ ਵੇਖਣ ਡਿਆ, ਹਫਤਾ ਹੋ ਗਿਆ ਇਹ ਚਾਦਰ ਵਿਛਾਈ ਨੂੰ, ਕੀ ਗੱਲ ਬਦਲੀ ਨਹੀਂ ਗਈ?
ਤੁਹਾਨੂੰ ਪਤਾ ਸਫਾਈਆਂ ਵੀ ਤੇ ਕਰਨੀਆਂ ਨਾ ਫੇਰ ਹੁਣ। ਉਹ ਤੇ ਸਵੇਰ ਦੀ ਤੇ ਮੈਂ ਲੱਗੀ ਹੋਈ ਜੇ ਕਰਨ।
ਸਫਾਈਆਂ ਕਰਨੀਆਂ, ਸਫਾਈਆਂ ਨੂੰ ਤੂੰ ਛੱਡ।
ਥੋੜਾ ਚਿਰ ਹੀ ਲੱਗਣਾ, ਮੈਂ ਹੁਣੇ ਬਦਲ ਦੇਣੀ, 2 ਮਿੰਟ ਲੱਗਣੇ।
ਤੂੰ ਮੇਰੀ ਗੱਲ ਸੁਣ।
ਹਾਂਜੀ। ਵੇਖੋ ਗੁੱਸੇ ਨਾ ਹੋ, 2 ਮਿੰਟ।
ਗੁੱਸੇ ਦੀ ਗੱਲ ਨਹੀਂ, ਇਹ ਕਿਤੇ ਮਹਿਲ ਹੈ ਜਿਹੜਾ ਵੀ ਤੇਰੇ ਕੋਲ ਸਾਫ਼ ਨਹੀਂ ਛੇਤੀ ਕੀਤਾ ਹੁੰਦਾ।
ਤਾਂ ਹੀ ਵੇਖੋ ਪਿੱਛੇ ਵੇਖੋ ਕਿਤੇ ਹੈਗਾ ਖਲਾਰਾ, ਵੇਖੋ ਇੱਧਰ।
ਮੈਨੂੰ ਉਹ ਖਲਾਰੇ ਨਾਲ ਨਹੀਂ ਲੱਗੇ, ਮੇਰੀ ਗੱਲ ਸੁਣ, ਮੈਨੂੰ ਉਹ ਖਲਾਰੇ ਨਾਲ ਕੁਝ ਨਹੀਂ ਲੱਗਣਾ ਚਾਹੀਦਾ। ਕੱਲ ਨੂੰ ਕੋਈ ਆਏਗਾ ਘਰ ਦੇ ਵਿੱਚ, ਕੀ ਵੇਖੂਗਾ, ਚਾਦਰ ਗੰਦੀ ਆ?
ਚਾਦਰ ਹੀ ਤੇ ਬਦਲਣੀ ਸੀ ਜੀ।
ਹਫਤਾ ਹੋ ਗਿਆ, ਪਹਿਲਾਂ ਕਿਉਂ ਨਹੀਂ ਬਦਲੀ?
ਤੁਸੀਂ ਆ ਹੀ ਜਲਦੀ ਗਏ ਜੇ ਨਾ।
ਮੇਰੀ ਸੁਣ ਗੱਲ।
ਤੁਸੀਂ ਆ ਗਏ ਜੇ ਜਲਦੀ।
ਬੰਦਿਆਂ ਵਾਂਗੂ ਚਾਦਰ ਬਦਲਣ ਦੇ ਚੰਡ ਮਾਰਨੀ ਇੱਕ ਮੂੰਹ ਤੇ, ਤੈਨੂੰ ਪਤਾ ਜਾਣਾ ਲੱਗ।
ਵੇਖੋ।
ਚਾਦਰ ਬਦਲ।
ਨਹੀਂ, ਨਹੀਂ।
ਮੇਰੇ ਨਾਲ ਬਹੁਤੀ ਗੱਲ ਨਹੀਂ ਕਰਨੀ, ਚੱਲ।
ਗੱਲ ਤਾਂ ਸੁਣੋ ਜੀ, ਗੱਲ ਤਾਂ।
ਕਿੰਨਾ ਲਹੂ ਪੀਤਾ ਹੋਇਆ ਮੇਰੀ ਨੂੰਹ ਦਾ ਇਹਨੇ। ਕਿੰਨਾ ਬੋਲਦਾ ਇਹਨੂੰ। ਕਿ ਤੈਨੂੰ ਖਿਆਲ ਹੀ ਨਹੀਂ ਆਂਦਾ ਕਿ ਘਰ ਦੀ ਹੈ, ਹੈਂ? ਮੈਂ ਇੱਜ਼ਤ ਦੇ ਲਵਾਂ। ਭੋਰਾ ਇਹਨੂੰ ਅਕਲ ਨਹੀਂ ਗੀ। ਇਹਦੀ ਅਕਲ ਟਿਕਾਣੇ ਲਿਆਣੀ ਪੈਣੀ ਕਿਸੇ ਦਿਨ।
ਹਾਏ, ਚਾਹ ਤੇ ਪਾਤੀ ਆ, ਪਰ ਬਿਸਕੁਟ ਭੁਜੀਆ ਤੇ ਹੈਗਾ ਨਹੀਂ ਆ। ਹਾਏ, ਜੇ ਮੈਂ ਇਹਨਾਂ ਨੂੰ ਕਹਿ ਤਾ ਨਹੀਂ ਹੈਗਾ, ਫੇਰ ਕਲੇਸ਼। ਪਤਾ ਨਹੀਂ ਕਿਹੜੇ ਦਿਨ ਸੀ ਉਹ, ਜਦੋਂ ਪਹਿਲਾਂ ਮੇਰੇ ਪਿੱਛੇ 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 ਫਿਰਦੇ ਹੁੰਦੇ ਸੀ ਤੇ ਅੱਜ ਇਹ ਦਿਨ ਆ ਕਿ ਮੈਨੂੰ ਉੱਡ ਉੱਡ ਕੇ ਪੈਂਦੇ ਆ। ਭੁੱਲ ਹੀ ਗਏ ਆ ਕਿ ਮੈਂ ਕੌਣ ਆ। ਆਪੇ ਆਪਣੇ ਹੱਥੀਂ ਲੈ ਕੇ ਆਏ ਸੀ ਤੇ ਅੱਜ ਆਪਣੀ ਹਰ ਇੱਕ ਚੀਜ਼ ਹੀ ਭੁੱਲ ਗਏ ਆ। ਚਲੋ ਜਾਨੀ ਆ।
ਨਹੀਂ, ਇਹ ਚਾਹ ਫੋਕੀ ਮੇਰੇ ਮੱਥੇ ਮੜਤੀ ਹੂ। ਬਿਸਕੁਟ ਭੁਜੀਆ ਕੀ ਗੱਲ ਆਪਣੇ ਪਿਓ ਕੋਲ ਛੱਡ ਕੇ ਆਈ ਆ? ਇੰਨਾ ਤੈਨੂੰ ਸੌਦਾ ਪਾ ਕੇ ਦੇਣਾ, ਇੰਨਾ ਕੋਈ ਤੇਰੇ ਕੋਲ ਆਉਂਦਾ। ਬਾਹ ਫੋਕੀ ਜਾਂ ਗੈਸ ਦਾ ਘਰ ਕੁੜੀਆ ਬਸ ਸਿੱਧਾ ਹੀ ਲੈ ਜਾ ਇਹਨੂੰ, ਮੈਂ ਨਹੀਂ ਪੀਣੀ।
ਜੀ ਮੈਂ ਹੁਣ ਪੀ ਲਓ, ਦੀਵਾਲੀ ਦੀ ਸਫਾਈਆਂ ਕਰਕੇ ਰਹਿ ਗਈ ਸੀ। ਰਾਸ਼ਨ ਰਹਿ ਗਿਆ ਸੀ, ਮੈਨੂੰ ਯਾਦ ਸੀ ਰਾਸ਼ਨ ਲਿਆਉਣ ਵਾਲਾ, ਮੈਂ ਤੁਹਾਨੂੰ ਸਵੇਰੇ ਕਹਿਣਾ ਵੀ ਸੀ ਰਾਸ਼ਨ ਦਾ, ਫਿਰ ਮੈਂ ਤੁਹਾਨੂੰ ਪਿੱਛੋਂ ਆਵਾਜ਼ ਨਹੀਂ ਮਾਰੀ।
ਤੇ ਕਿੰਨੇ ਕਹਿਣਾ ਸੀ?
ਪੀ ਲਓ, ਚਲੋ ਅੱਜ ਪੀ ਲਓ, ਅੱਜ ਪੀ ਲਓ।
ਦੀਵਾਲੀ ਦੀਆਂ ਸਫਾਈਆਂ ਕੀ ਗੱਲ ਆ, ਬਿਸਕੁਟ ਭੁਜੀਏ ਵੀ ਨਾਲ ਹੀ ਸਾਫ਼ ਕਰਤੇ।
ਜੀ ਰਾਸ਼ਨ ਤੁਹਾਨੂੰ ਕਿਹਾ ਲਿਆਉਣ ਵਾਲਾ ਰਸੋਈ 'ਚ। ਪੀ ਲਓ, ਪੀ ਲਓ, ਗੁੱਸਾ ਨਾ ਕਰੋ, ਪੀ ਲਓ। ਪਹਿਲਾਂ ਵੀ ਤੇ ਵੇਖੋ ਤੁਸੀਂ ਪੀਂਦੇ ਸੀ ਜਦੋਂ ਆਪਾਂ ਬਹਿੰਦੇ ਹਾਂ, ਗੱਲਾਂ ਕਰਦੇ ਹਾਂ।
ਚੁੱਪ ਕਰ ਜਾ, ਬਹੁਤੀ ਮੇਰੇ ਨਾਲ ਗੱਲ ਨਾ ਕਰ।
ਬਦਲ ਹੀ ਗਏ ਸੀ ਹੁਣ ਇੱਕਦਮ।
ਬਹੁਤੀ ਬਕਵਾਸ ਨਾ ਮੇਰੇ ਨਾਲ ਕਰ।
ਮੈਂ ਲੈ ਆਵਾਂ ਜੀ?
ਬਸ।
ਮੈਂ ਲੈ ਆਵਾਂ? ਚੁੱਪ ਕਰਕੇ ਨਾ ਇੱਥੇ।
ਜੀ ਆਹ ਤੇ ਨਾਲ ਦੁਕਾਨ ਹੈ ਜਰਾ।
ਮੇਰੀ ਗੱਲ ਸੁਣ, ਇੱਥੇ ਬੈਠੀ ਰਹਿ, ਬਹੁਤੀ ਬਕਵਾਸ ਨਾ ਮੇਰੇ ਨਾਲ ਕਰ। ਤੈਨੂੰ ਤੇ ਆਦਤ ਪਈ ਆ। ਬਸ ਇਹੋ ਹੀ ਆ ਵੀ ਮੈਂ ਕੋਠੇ ਤੋਂ ਕਿਹੜੇ ਵੇਲੇ ਥੱਲੇ ਜਾਵਾਂ, ਬਾਹਰ ਦੀ ਹਵਾ ਲੱਗੀ, ਇਹ ਖੁੱਲ੍ਹ ਨਾ ਤੇਰੇ ਪਿਓ ਨੇ ਦਿੱਤੀ ਸੀ ਤੈਨੂੰ।
ਜੀ ਤੁਸੀਂ ਪਿਓ ਤੇ ਬਾਰ-ਬਾਰ ਨਾ ਜਾਓ।
ਮੈਂ ਨਹੀਂ ਦੇਣੀ।
ਵੇਖੋ, ਤੁਸੀਂ ਪਹਿਲਾਂ ਕਿੰਨਾ ਪਾਪਾ ਨੂੰ ਪਿਆਰ ਕਰਦੇ ਸੀ, ਹੁਣ ਤੁਸੀਂ ਪਿਓ ਦੇ ਖਿਲਾਫ। ਮੇਰੇ ਨਾਲ ਨਹੀਂ ਤੁਹਾਡਾ ਪਿਆਰ ਰਿਹਾ, ਪਿਓ ਨਾਲ ਨਹੀਂ ਪਿਆਰ ਰਿਹਾ।
ਪਿਓ ਨਾਲ ਪਿਆਰ ਨਾ ਸਭ ਸੁਭ ਮਿਟ ਗਿਆ, ਪਿਓ ਨਾਲ ਪਿਆਰ ਤੇ ਉਦੋਂ ਹੀ ਮਿਟ ਗਿਆ।
ਕਿਉਂ ਬਦਲ ਗਏ ਜੇ ਇੰਨਾ ਤੁਸੀਂ?
ਕੋਈ ਪਿਓ ਪਿਓ ਨਹੀਂ, ਇੱਥੇ ਪਿਓ ਰਹਿੰਦਾ।
ਜੀ ਤੁਸੀਂ ਪਿਓ ਨਾਲ ਪਹਿਲਾਂ ਕਿੰਨਾ ਪਿਆਰ ਕਰਦੇ ਸੀ।
ਮੇਰੀ ਸੁਣ ਗੱਲ, ਡੰਡੀ ਹੋ ਜਾ ਇੱਥੋਂ, ਐਵੇਂ ਕਿਤੇ ਚਪੇੜ ਚਪੂੜ ਖਾ ਲੇਂਗੀ ਤੇ ਫਿਰ।
ਜੀ ਚਾਹ ਤੇ ਪੀ ਲਓ।
ਚਾਹ ਚੂ ਮੈਂ ਨਹੀਂ ਪੀਣੀ, ਲੈ ਜਾ ਇਹਨੂੰ, ਚੱਲ ਚੁੱਕ ਲੈ ਇਹਨੂੰ। ਚੱਲ।
ਪੀ ਲਓ ਜੀ, ਪੀ ਲਓ। ਅੱਗੇ ਵੀ ਤੇ ਪੀਂਦੇ ਸੀ ਤੁਸੀਂ, ਪੀ ਲਓ ਚਾਹ ਥੋੜੀ।
ਅੱਗੇ ਗੱਲ ਹੋ ਰਹੀ, ਹੁਣ ਗੱਲ ਹੋ ਰਿਹਾ। ਲੈ ਜਾ ਚਾਹ ਨੂੰ, ਚੱਲ ਮਿੰਟ ਮਾਰ, ਮੈਂ ਨਹੀਂ ਉਹ ਚਾਹ ਪੀਣੀ, ਨਹੀਂ ਤੇ ਐਵੇਂ ਚਪੇੜ ਚਪੂੜ ਖਾਏਂਗੀ ਮੂੰਹ ਤੇ, ਫਿਰ ਤੂੰ ਰੋਂਦੀ ਜਾਣਾ ਮੰਮੀ ਕੋਲ।
ਜੀ ਤੁਸੀਂ ਇੰਨਾ ਬਦਲ ਕਿਉਂ ਗਏ ਜੀ? ਕੀ ਹੋ ਗਿਆ ਵਾ ਤੁਹਾਨੂੰ? ਕਿਹੜੀ ਗਲਤੀ ਹੋ ਗਈ ਮੇਰੇ ਕੋਲ, ਦੱਸੋਗੇ ਥੋੜਾ ਜਿਹਾ? ਕੀ ਹੋ ਕੀ ਗਿਆ?
ਬਕਵਾਸ ਨਾ ਕਰ, ਚੱਲ।
ਤੁਸੀਂ ਗੱਲ ਤੇ ਖੁੱਲ ਕੇ ਕਰੋ ਮੇਰੇ ਨਾਲ, ਕੀ ਗੱਲ ਹੋ ਗਈ ਆ?
ਫੇਰ ਉਹ ਗੱਲ, ਮੇਰੇ ਨਾਲ ਜ਼ਬਾਨ ਲੜਾਈ ਜਾਂਦੀ, ਚੱਲ।
ਤੁਸੀਂ ਆਏ ਜੇ ਥੱਕੇ, ਤੁਸੀਂ ਚਾਹ ਤੇ ਪੀ ਲਓ। ਜੀ ਮੈਂ ਬੈੱਡ ਸ਼ੀਟ ਬਦਲਤੀ ਆ, ਤੁਸੀਂ ਚਾਹ ਪੀ ਲਓ। ਪੀ ਲਓ ਚਾਹ।
ਤੂੰ ਕੋਈ ਜ਼ਿਆਦਾ ਨਹੀਂ ਸਵਾਲ ਕਰਨ ਡਿਆ, ਚੱਲ ਡੰਡੀ ਹੋ ਇੱਥੋਂ, ਚੱਲ ਨਿਕਲ, ਨਿਕਲ ਜਾ ਮੇਰੇ ਲਾਗੋਂ। ਦਿਮਾਗ ਖਰਾਬ ਕੀਤਾ ਫਾਲਤੂ ਦਾ ਇਹਨੇ। ਯਾਰ ਸਮੈਲ ਆਉਂਦੀ, ਪਹਿਲਾਂ ਸ਼ਰਟ ਬਦਲਾਂ ਯਾਰ ਮੈਂ। ਲਵ, ਨੀ ਲਵ।
ਹਾਂਜੀ।
ਓਏ ਇੱਧਰ ਆ ਕੇ ਤੈਨੂੰ ਖਿੱਚ ਕੇ ਲਿਆਉਣਾ ਪਊਗਾ।
ਹਾਂਜੀ।
ਇੱਥੇ ਮੇਰੇ ਚਿੱਟੀ ਸ਼ਰਟ ਪਈ, ਕਿੱਥੇ ਆ?
ਉਹ ਜੀ ਪ੍ਰੈਸ ਹੋਣ ਗਈ ਜੀ, ਸਵੇਰੇ ਕਰਵਾਈ।
ਹਾਂ, ਪ੍ਰੈਸ ਹੋਣ ਗਈ ਆ। ਮੇਰੇ ਰੁਪਈਏ ਨੂੰ ਅੱਗ ਲਾਈ ਜਾਓ, ਫੂਕੀ ਚਲੋ।
ਜੀ ਉਹ ਵੱਟ ਬੜੇ, ਤੁਹਾਨੂੰ ਪਤਾ ਚਿੱਟੀ ਪ੍ਰੈਸ, ਚਿੱਟੀ ਆ ਸ਼ਰਟ।
ਤੇ ਤੇਰੇ ਕੋਲ ਨਹੀਂ ਇੱਥੇ ਪ੍ਰੈਸ ਹੁੰਦੀ?
ਕੋਈ ਨਹੀਂ, ਅੱਗੇ ਤੋਂ ਮੈਂ ਕਰ ਲਿਆ ਕਰਾਂਗੀ।
ਬਸ ਮੇਰੀ ਸੁਣ ਗੱਲ, ਤੂੰ ਨਾ ਸੁਧਰ ਜਾ, ਤੈਨੂੰ ਬੰਦਿਆਂ ਵਾਂਗੂ ਕਹਿਣਾ ਤੇ ਚੁੱਕ ਕੇ ਬੋਰੀਆ ਬਿਸਤਰਾ ਨਾ ਤੇਰੇ ਪਿਓ ਕੋਲ ਤੋਰ ਦੇਣਾ ਮੈਂ।
ਜੀ ਤੁਹਾਨੂੰ ਮੈਂ ਚੰਗੀ ਨਹੀਂ ਲੱਗਦੀ ਬਿਲਕੁਲ? ਕੀ ਹੋ ਗਿਆ ਤੁਹਾਨੂੰ, ਇੰਨਾ ਕਿਉਂ ਬਦਲ ਗਏ?
ਮੈਂ ਏਦਾਂ ਦਾ ਹੀ ਆ, ਚੱਲ ਨਿਕਲ, ਨਿਕਲ ਇੱਥੋਂ, ਮੇਰੀ ਸ਼ਰਟ ਲੈ ਗਿਆ ਪਹਿਲਾਂ, ਚੱਲ।
ਜੀ ਉਹ ਤਾਂ ਸਵੇਰੇ ਮਿਲਣੀ।
ਡੰਡੀ ਹੋ, ਚੱਲ ਚੱਲ ਚੱਲ।
ਸਵੇਰੇ ਮਿਲਣੀ ਜੀ ਉਹ।
ਚੱਲ। ਲਹੂ ਪੀਤਾ ਇਹਨੇ ਮੇਰਾ, ਮੇਰਾ ਇਹਨੇ ਕਿੱਡਾ।
ਹਾਏ ਵੇ ਸੇਵਕਾ,
ਉਹ ਕੀ ਹੋ ਗਿਆ ਤੁਹਾਨੂੰ ਹੁਣ?
ਆ ਮੇਰੇ ਵੱਲ ਪੈ ਗਿਆ ਈ ਲੱਗਦਾ ਪੈਰ, ਫੜੀ ਜਰਾ ਮੈਨੂੰ।
ਉੱਠੋ, ਚਲੋ ਉੱਠੋ।
ਹਾਏ ਵੇਖੀ ਕਿੰਨਾ ਸੁੱਜ ਗਿਆ ਈ।
ਲਓ ਮੈਂ ਦਵਾਈ ਲੈ ਕੇ ਦਵਾਂ ਪਹਿਲਾਂ ਤੁਹਾਨੂੰ।
ਉਹ ਫੜ ਦਵਾਈ, ਉੱਠ ਜਾ, ਪਈ ਦਵਾਈ ਫੜਾ ਦੇ ਮੈਨੂੰ, ਉੱਠ ਜਾ।
ਲੱਗਾ ਲਿਆਉਣਾ।
ਹਾਏ
ਆ ਲਓ ਮੰਮੀ, ਵੇਖ ਲਓ, ਨਹੀਂ ਤੇ ਮੈਂ ਲੈ ਆਉਣਾ ਤੁਹਾਨੂੰ ਡਾਕਟਰ ਕੋਲ।
ਬਹਿ ਗਿਆ ਆ ਕੇ ਖਿੱਚ ਜੁੜ ਕੇ। ਪਾਣੀ ਦਾ ਗਲਾਸ ਲਿਆ ਕੇ ਦੇ, ਖਾਣੀ ਕਾਹਦੇ ਨਾਲ ਹੈ?
ਮੈਂ ਉਹ ਲਵ ਨੂੰ ਕਹਿ ਦਿੰਦਾ, ਦੇ ਦਿੰਦੀ।
ਤੂੰ ਲਿਆ ਕੇ ਦੇ ਦੇਂਗਾ, ਕੁਛ ਹੋ ਜਾਏਗਾ? ਜਾਂ ਤੁਰਿਆ ਜਾ।
ਆ ਲਓ ਮੰਮੀ, ਪੀਓ, ਖਾਓ ਦਵਾਈ।
ਦੁਰ ਫੜੇ ਮੂੰਹ ਤੇਰੇ ਵਰਗੇ ਦਾ, ਲੌਂਠਾ ਹੋ ਗਿਆ। ਐਸੇ ਦਿਨ ਲਈ ਤੈਨੂੰ ਜੰਮਿਆ ਸੀ ਕਿ ਤੈਨੂੰ ਅਕਲ ਨਾ ਆਵੇ।
ਮੈਂ ਕੀ ਕਰਤਾ ਹੁਣ?
ਆ ਗਲਾਸ ਹੱਥ 'ਚ ਫੜ ਲਿਆ ਹੈ, ਟਰੇ ਤੇਰੀ ਮਾਂ ਨੇ ਲੈ ਕੇ ਆਣੀ ਸੀ ਉੱਠ ਕੇ ਉਹਨਾਂ।
ਤੇ ਤੁਸੀਂ ਪ੍ਰਾਹੁਣੇ ਆਏ ਜੇ?
ਮੈਂ ਚਪੇੜ ਮਾਰਨੀ, ਮੇਰੇ ਅੱਗੇ ਬੋਲਿਆ ਵੀ। ਫੜਾ ਇੱਧਰ।
ਜਾ, ਜਾ ਕੇ ਦੋ ਘੁੱਟ ਨਾ ਦੁੱਧ ਦੇ ਵਿੱਚ ਹਲਦੀ ਪਾ ਕੇ ਤੇ ਥੋੜਾ ਜਿਹਾ ਮਿੱਠਾ ਪਾ ਕੇ ਤੇ ਲਿਆ ਕੇ ਦੇ ਮੈਨੂੰ।
ਲਓ, ਬਣਾ ਦੇ।
ਕਿਹੜੀ ਗੱਲੋਂ ਲਵ ਬਣਾ ਦੇਗੀ? ਚਾਹ ਤਾਂ ਤੈਨੂੰ ਚੱਜ ਨਾਲ ਬਣਾ ਕੇ ਨਹੀਂ ਦਿੰਦੀ, ਹੁਣ ਦੁੱਧ ਦੇਗੀ ਉਹ ਮੈਨੂੰ? ਉਹ ਗਈ ਹੈ ਨਾ ਕੱਪੜੇ ਧੋਣ, ਉਹਨੂੰ ਧੋਣ ਦੇ। ਜਾ, ਜਾ ਕੇ ਬਣਾ ਕੇ ਲਿਆ, ਜਾ ਤੁਰਿਆ ਜਾ ਗਾਂਹ ਨੂੰ।
ਨਾ ਨਾ ਭਰਾ, ਮੈਂ
ਤੈਨੂੰ ਤੇ ਮੈਂ ਅੜਿੱਕੇ ਲਾਨੀ ਆ, ਕਿਵੇਂ ਨੂੰਹ ਦੇ ਨਾਲ ਲੱਗਾ ਰਹਿੰਦਾ ਹੈ, ਕਿਵੇਂ ਉਹਦੀ ਜ਼ਿੰਦਗੀ ਜ਼ਹਿਰ ਕੀਤੀ ਕੁੜੀ ਦੀ।
ਭਲਾ ਇਹ ਤੇ ਗਰਮ ਹੀ ਬੜਾ ਹੋ ਗਿਆ ਹੈ। ਮੰਮੀ ਨੇ ਤੇ ਫੇਰ ਰੌਲਾ ਪਾਉਣਾ।
ਵੇ ਆ ਜਾ, ਵੇ ਆ ਜਾ, ਕਿੱਥੇ ਰਹਿ ਗਿਆ?
ਉਹ ਆ ਗਿਆ, ਆ ਗਿਆ। ਲੈ ਚੱਲ ਸੇਵਕਾ, ਇਦਾਂ ਵੇਖੀ ਜਾਊ ਕੀ ਹੋਊਗਾ। ਆ ਲਓ ਮੰਮੀ।
ਲੈ ਆ ਹੱਥ 'ਚ ਫਿਰ ਨਾ ਕੋਲੀ ਲੈ ਆਂਦਾ ਹੈ।
ਯਾਰ ਪੀਣਾ ਹੀ ਆ, ਤੁਸੀਂ ਪੀਓ, ਟਰੇ 'ਚ ਰੱਖ ਰੱਖ ਪੀਣਾ ਤੁਸੀਂ।
ਟਰੇ 'ਚ ਰੱਖ ਰੱਖ ਕੋਲੀ ਕਹੀ ਆ ਗੜੀ ਪੈਣਿਆ ਹੈ। ਜਦੋਂ ਵਿਆਹਿਆ ਨਹੀਂ ਸੀ ਗਿਆ, ਕੰਮ ਘਰ ਦੇ ਚਾਰ ਕਰਦਾ ਹੀ ਸੀ, ਹੁਣ ਰੰਨ ਵਾਲਾ ਹੋ ਗਿਆ ਤੇ ਗੱਲਾਂ ਕਰਦਾ ਮੈਂ। ਏਦਾਂ ਕਰ, ਉਹ ਮੇਰਾ ਸੂਟ ਹੈਗਾ ਨਾ ਬਾਹਰ, ਉਹ ਮਾੜੀ ਜਿਹੀ ਇੱਥੇ ਲਿਆ ਕੇ ਪ੍ਰੈਸ ਮਾਰ ਦੇ ਤੇ ਮੈਂ ਪਾ ਲਵਾਂ।
ਯਾਰ ਮੈਂ ਪ੍ਰੈਸ ਮਾਰੂੰਗਾ? ਉਹਨੂੰ ਕਹੋ, ਆਪੇ ਮਾਰ ਦਿੰਦੀ ਪ੍ਰੈਸ।
ਉਹ ਕੌਣ ਹੈ?
ਤੇ ਨੂੰਹ ਆ ਘਰ ਦੀ।
ਹੈ?
ਨੂੰਹ।
ਨੌਕਰ ਹੋਣੀ ਹੈ। ਉਰੇ ਆਇਆ, ਚਾਰ ਘਰ ਉਹਨੂੰ ਲਵਾ ਦੇਣੀ ਆ।
ਤੇ ਦਗੀ ਗੱਲ ਕੀ ਗੱਲ, ਮੈਨੂੰ ਇੰਨਾ ਕੰਮ ਦੱਸਣ ਦੇ, ਮੈਂ ਨੌਕਰ ਆ?
ਹਾਂ, ਤੂੰ ਨੌਕਰ ਨਹੀਂ ਨਾ ਹੈਗਾ। ਤੇ ਮੇਰੀ ਨਾ ਧਿਆਨ ਨਾਲ ਗੱਲ ਸੁਣ ਲਾ, ਉਹ ਵੀ ਨਾ ਗੱਜ ਵੱਜ ਕੇ ਵਿਆਹ ਕੇ ਲਿਆਂਦੀ ਹੈ, ਮੰਨਿਆ ਤੇਰੀ ਪਸੰਦ ਦੀ ਆਈ ਹੈ, ਪਰ ਉਹਨੂੰ ਮੈਂ ਧੀ ਬਣਾ ਕੇ ਰੱਖਿਆ, ਨੂੰਹ ਹੈ ਮੇਰੀ।
ਤੇ ਉਹਦਾ ਫਰਜ਼ ਬਣਦਾ ਕੰਮ ਕਰਨਾ, ਬਹੁਤਾ ਮੈਨੂੰ ਨਾ ਲੈਕਚਰ ਜਿਹਾ ਨਾ ਦਿਆ ਕਰੋ।
ਹਾਂ, ਤੇ ਤੇਰਾ ਵੀ ਫਰਜ਼ ਬਣਦਾ ਹੀ, ਸੁਣ ਲਈ ਨਾ, ਫਰਜ਼ ਬਣਦਾ ਹੈ ਕੁਝ। ਇਹ ਜਿਹੜੀ ਘਰ ਦੀ ਇੱਕ ਇੱਕ ਇੱਟ ਹੈ ਨਾ, ਇਹ ਮੇਰੇ ਨਾਮ ਹੈ, ਪੂਰਾ ਮਕਾਨ, ਇਹ ਜਿਹੜੀ ਜ਼ਮੀਨ ਤੇ ਖਲੋਤਾ ਮੈਂ। ਕਿੱਡਾ ਤੂੰ ਬਣਿਆ ਹੈ, ਚਾਮਲ ਚੜਿਆ ਫਿਰਦਾ ਮੈਂ। ਐਦਾਂ ਮੈਂ ਕਰਦੀ, ਲਵ ਨੂੰ ਲਵਾਨੀ ਦੋ ਚਾਰ ਘਰਾਂ ਦੇ ਕੰਮ, ਕਿਤੇ ਰੋਟੀ, ਕਿਤੇ ਕੱਪੜੇ।
ਮੰਮੀ ਮੇਰੀ ਗੱਲ ਸੁਣ, ਐਵੇਂ ਲਵਾਉਣਾ ਉਹਨੂੰ, ਘਰ ਦੀ ਨੂੰਹ ਆ ਉਹ।
ਕੌਣ ਹੈ?
ਨੂੰਹ।
ਹਾਂ, ਤੇ ਤੂੰ ਉਹਨੂੰ ਕੀ ਸਮਝਦਾ ਹੈ? ਕੀ ਸਮਝਦਾ ਹੈ? ਕਦੀ ਉਹਨੇ ਇੱਜ਼ਤ ਨਾਲ ਗੱਲ ਕੀਤੀ? ਪਿਛਲੇ 4 ਸਾਲਾਂ ਤੋਂ ਉਹਦਾ ਜਲੂਸ ਕੱਢਿਆ ਹੋਇਆ ਹੈ। ਵਿਆਹ ਨੂੰ ਟਾਈਮ ਜ਼ਿਆਦਾ ਹੋ ਜੇ, ਪੁਰਾਣਾ ਹੋ ਜੇ, ਤੇ ਜਨਾਨੀ ਦਾ ਜਲੂਸ ਕੱਢਣਾ ਸ਼ੁਰੂ ਕਰ ਦਈਦਾ ਹੈ। ਮਾਂ ਨੇ ਸਾਰੀ ਉਮਰ ਨਾਲ ਨਹੀਂ ਰਹਿਣਾ, ਉਹਨੇ ਤੇਰੇ ਨਾਲ ਖਲੋਣਾ ਮੋਢੇ ਨਾਲ ਮੋਢਾ ਲਾ ਕੇ। ਉਹਦੀ ਇੱਜ਼ਤ ਕਰੇਗਾ ਨਾ, ਤੇ ਕੱਲ ਨੂੰ ਤੇਰੀ ਸਮਾਜ 'ਚ ਇੱਜ਼ਤ ਰੱਖੇਗੀ। ਤੇ ਜੇ ਉਹਦੀ ਇੱਜ਼ਤ ਘਰ ਵਿੱਚ ਚੰਗੀ ਤਰ੍ਹਾਂ ਧੋਏਗਾ ਨਾ, ਤਾਂ ਤੈਨੂੰ ਕਿਸੇ ਪਾਸੇ ਜੋਗੀ ਨਹੀਂ ਕੱਲ ਨੂੰ ਛੱਡੇਗੀ, ਕਿਉਂਕਿ ਅੱਜ ਮਾਂ ਦੇ ਜਿੰਦੇ ਜੀ ਉਹ ਬੋਲਦੀ ਨਹੀਂ, ਪਰ ਕੱਲ ਨੂੰ ਉਹ ਬੋਲੇਗੀ। ਇੱਕ ਨਾ ਇੱਕ ਦਿਨ ਬੰਦਾ ਨਾ ਅੱਕ ਸੜ ਕੇ ਬੋਲਦਾ ਹੀ। ਬੱਚੇ ਨੂੰ ਬਹੁਤੀ ਚੁੰਡੀ ਵੱਢੋ ਨਾ ਬਾਰ-ਬਾਰ, ਉਹ ਵੀ ਚੀਕਦਾ, ਫਿਰ ਹੱਥ ਚੁੱਕਦਾ ਆਪਣਾ।
ਸੌਰੀ ਮੰਮੀ, ਗਲਤੀ ਹੋ ਗਈ ਮੇਰੇ ਕੋਲ।
ਮੈਥੋਂ ਨਹੀਂ ਸੌਰੀ ਮੰਗਣੀ। ਮੰਗਣੀ ਹੈ ਨਾ ਤਾਂ ਉਹਦੇ ਕੋਲ ਮੰਗ, ਉਹਨੂੰ ਪਿਆਰ ਦੇ ਜਿਸ ਪਿਆਰ ਦੀ ਹੱਕਦਾਰ ਹੈ। ਸਾਰੇ ਘਰ ਦਾ ਕੋਨਾ ਕੋਨਾ ਉਹ ਸਾਫ਼ ਕਰਦੀ ਹੈ। ਸਵੇਰੇ ਉੱਠ ਜਾਂਦੀ ਹੈ 5 ਵਜੇ, ਉੱਠ ਕੇ ਸਾਰਾ ਘਰ ਦਾ ਕੰਮ ਕਰਕੇ ਤੇਰੇ ਦਫ਼ਤਰ ਜਾਣ ਤੱਕ ਤੇਰਾ ਟਿਫਨ ਪੈਕ ਕਰਕੇ ਉਹ ਦਿੰਦੀ, ਤੇਰੀ ਮਾਂ ਨਹੀਂ ਕਰਦੀ ਪਈ। ਹਰ ਚੀਜ਼ ਸਾਫ਼ ਸੁਥਰੀ, ਤੇਰੀਆਂ ਭੈਣਾਂ ਆ ਜਾਏ ਤੇ ਤਾਂ ਚਾਕਰੀਆਂ ਕਰਦੀ ਹੈ।
ਤੇ ਇੱਜ਼ਤ ਦੇਣ ਲੱਗੇ ਤੁਸੀਂ ਪਰੇ ਹੋ ਜਾਂਦੇ ਹੋ, ਨੌਕਰ ਬਣਾ ਦਿੰਦੇ ਜਨਾਨੀ ਨੂੰ। ਨਹੀਂ ਆਹ ਕੀ ਕੀਤਾ ਈ, ਨਹੀਂ ਉਹ ਕੀ ਕੀਤਾ। ਬੜੇ ਦਿਨਾਂ ਤੋਂ ਮੈਂ ਵੇਖਣ ਡਈ ਹਾਂ।
ਗਲਤੀ ਹੋ ਗਈ ਯਾਰ, ਨਾ ਰੌਲਾ ਪਾਓ ਹੁਣ, ਸੌਰੀ ਮੰਗਣ ਤੇ ਡਿਆ ਮੈਂ।
ਮੰਗ ਫਿਰ, ਉਸੇ ਕੋਲੋਂ ਮੰਗ, ਗਲ ਲਾ ਕੇ ਪਿਆਰ ਦੇ ਕੇ ਆਪਣੀ ਗਲਤੀ ਨੂੰ ਨਾ ਸੁਧਾਰ ਤੇ ਕਹਿ ਦੇ ਅੱਜ ਤੋਂ ਬਾਅਦ ਉੱਚਾ ਨੀਵਾਂ ਨਹੀਂ ਉਹਨੂੰ ਕਦੀ ਬੋਲੇਗਾ, ਜੇ ਤੈਨੂੰ ਸੱਚੀ ਮੁੱਚੀ ਆਪਣੇ ਆਪ 'ਚ ਮਹਿਸੂਸ ਹੋਇਆ ਹੈ। ਜਨਾਨੀ ਨਾ ਘਰ ਦੀ ਇੱਜ਼ਤ ਹੁੰਦੀ ਹੈ, ਲਕਸ਼ਮੀ ਹੁੰਦੀ ਹੈ, ਉਹਨੂੰ ਇਹ ਦਦਕਾਰੀ ਦਾ ਨਹੀਂ ਹੁੰਦਾ। ਸਮਝ ਆਈ ਗੱਲ? ਤੁਰ ਜਾ ਗਾਂਹ ਲੱਗ ਕੇ, ਚੱਲ। ਕਿੱਡਾ ਚੰਬਲ ਚੜਿਆ।
ਹਾਂਜੀ, ਕੁਛ ਚਾਹੀਦਾ ਤੁਹਾਨੂੰ? ਮੈਂ ਬਸ ਕੱਪੜੇ ਧੋ ਕੇ ਆਈ ਸੀ, ਮੈਂ ਹੁਣੇ ਬਸ ਕੱਪੜੇ ਪ੍ਰੈਸ ਕਰ ਲਾਂ, ਮੈਂ ਕਿਹਾ ਸਬਜ਼ੀ ਨੂੰ ਤੜਕਾ।
ਕਮਲੀ ਹੈ। ਰਹਿਣ ਦੇ ਤੂੰ ਪ੍ਰੈਸ ਪ੍ਰੂਸ, ਮੇਰੀ ਗੱਲ ਸੁਣ।
ਹਾਂਜੀ।
ਤੈਨੂੰ ਮੈਂ ਨਾ ਕੰਮ ਵਾਲੀ ਲਵਾ ਦੇਣੀ ਇੱਕ।
ਕੀ ਹੋ ਗਿਆ ਜੀ ਤੁਹਾਨੂੰ? ਠੀਕ ਜੀ? ਕੋਈ ਗਲਤੀ ਤੇ ਨਹੀਂ ਹੋ ਗਈ ਮੇਰੇ ਕੋਲ?
ਯਾਰ ਕੋਈ ਗਲਤੀ ਨਹੀਂ, ਤੈਨੂੰ ਕੰਮ ਵਾਲੀ ਲਵਾ ਦੇਣੀ ਮੈਂ ਬਸ। ਹੋਰ ਕੰਮ ਹੁਣ ਤੈਨੂੰ ਕੰਮ ਕਰ
ਮੈਂ ਹੁਣੇ ਕਰ ਦੇਣੀ ਤੁਹਾਡੀ ਕਮੀਜ਼ ਪ੍ਰੈਸ। ਕੋਈ ਗਲਤੀ ਹੋ ਗਈ?
ਕਿ ਡਰਨ ਕਿਉਂ ਡਈ?
ਫੇਰ ਕੋਈ ਗਲਤੀ ਹੋ ਗਈ ਦੱਸ ਦਿਓ, ਮੈਂ ਹੁਣੇ 5 ਮਿੰਟ ਚ ਬਸ ਆ ਕਰਕੇ ਨਾ।
ਯਾਰ ਮੈਂ ਸੱਚੀ ਮੈਂ ਨਾ ਸੌਰੀ ਫੀਲ ਕਰਨ ਡਿਆ। ਮੈਂ ਤੈਨੂੰ ਹਰੇਕ ਦੇ ਸਾਹਮਣੇ ਗਲਤ ਬੋਲਦਾ ਰਿਹਾ, ਯਾਰਾਂ ਦੋਸਤਾਂ ਦੇ ਸਾਹਮਣੇ ਗਲਤ ਬੋਲਦਾ ਰਿਹਾ, ਇੱਥੋਂ ਤੱਕ ਤੈਨੂੰ ਮੰਮੀ ਦੇ ਸਾਹਮਣੇ ਮੈਂ ਗਲਤ ਬੋਲਤਾ। ਮੈਂ ਚੱਲ ਮੰਨਦਾ ਕਿ ਜੇ ਮੇਰੀ ਇੱਜ਼ਤ ਹੈਗੀ ਆ ਤੇ ਇੱਜ਼ਤ ਤੇਰੀ ਵੀ ਤੇ ਓਨੀ ਆ। ਤੂੰ ਵੀ ਤੇ ਇਹ ਘਰ ਦੀ ਆਖਰਕਾਰ ਨੂੰਹ ਧੀ ਹੈਗੀ ਆ। ਤੇ ਜੇ ਮੈਂ ਤੇਰੀ ਇੱਜ਼ਤ ਨਾ ਕੀਤੀ ਤੇ ਕਿਹਦੀ ਇੱਜ਼ਤ ਕਰੂੰਗਾ? ਸੱਚੀ ਯਾਰ ਮੈਂ ਬੜਾ ਸੌਰੀ ਫੀਲ ਕਰਨ ਡਿਆ।
ਕੋਈ ਗੱਲ ਨਹੀਂ ਜੀ, ਫਿਰ ਕੀ ਹੋਇਆ, ਕੋਈ ਗੱਲ ਨਹੀਂ ਜੀ। ਅੱਜ ਤੁਸੀਂ ਬਹੁਤ ਪਿਆਰ ਨਾਲ ਮੇਰੇ ਨਾਲ ਗੱਲ ਕੀਤੀ, ਬਹੁਤ ਜ਼ਿਆਦਾ। ਪਤਾ ਕਿੰਨਾ ਟਾਈਮ ਹੋ ਗਿਆ ਸੀ ਤੁਸੀਂ ਕਦੀ ਮੈਨੂੰ ਮਾਰਦੇ ਸੀ, ਕਦੀ ਗਾਲਾਂ ਕੱਢਦੇ ਸੀ, ਕਦੀ ਕੁਛ। ਅੱਜ ਮੇਰਾ ਮਨ ਹੀ ਖੁਸ਼ ਹੋ ਗਿਆ ਵਾ ਕਿ ਦੀਵਾਲੀ ਤੇ ਦੀਵੇ ਬਾਲਨੇ ਆ, ਲਾਈਟਾਂ ਜਗਾਉਣੀਆਂ, ਉਹ ਘਰ 'ਚ ਰੋਸ਼ਨੀ, ਮੇਰੀ ਤੇ ਰੋਸ਼ਨੀ ਤੁਸੀਂ ਜੇ ਘਰ ਦੇ। ਤੁਸੀਂ ਆ ਗਏ ਜੇ ਨਾ ਵਾਪਸ, ਮੇਰੇ ਲਈ ਇੰਨਾ ਹੀ ਬਹੁਤ ਹੈ ਕਿ ਮੇਰਾ ਸੇਵਕ ਮੇਰੇ ਲਈ ਵਾਪਸ ਆ।
ਯਾਰ ਕਮਲੀ ਬਾਗਲੇ ਇੱਕ ਨਾ ਇੱਕ ਦਿਨ ਤੇ ਆਉਣਾ ਹੈ। ਉਹ ਵੱਖਰੀ ਗੱਲ, ਹੁਣ ਅੱਖਾਂ ਖੁੱਲੀਆਂ ਨੇ ਤੇਰੇ ਕੋਲ ਆ ਗਿਆ, ਸੌਰੀ ਫੀਲ ਕਰਦਾ।
ਹਾਂਜੀ
ਚਲ ਆ ਸ਼ੋਪਿੰਗ ਕਰਨ ਚੱਲੀਏ।
ਜੀ, ਉਹ ਤੜਕਾ ਤੇ ਲਾ ਲੈਣ ਦਿਓ ਜੀ, ਤੜਕਾ ਲਾ ਲੈਣ ਦਿਓ ਜੀ, ਲਾ ਤੇ ਲੈਣ ਦਿਓ।
ਓਏ ਛੱਡ ਪਰੇ ਤੜਕੇ ਨੂੰ, ਬਾਹਰੋਂ ਡਿਨਰ ਕਰ ਲਾਂਗੇ, ਆ ਜਾ ਗਾ। ਰਹਿਣ ਦੇ ਤੂੰ, ਚੱਲ।